ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ ਇੱਕ ਮਾਮਲਾ ਹੋਰ ਸਾਹਮਣੇ ਨਜ਼ਰ ਆ ਰਿਹਾ ਹੈ, ਜਿੱਥੇ Rajvir Jawanda ਨੂੰ ਲੈ ਕੇ ਪਿਛਲੇ ਦਿਨੀ ਕਾਫੀ ਲੋਕਾਂ ਦੇ ਵਿੱਚ ਤਰਥੱਲੀ ਮਚੀ ਹੋਈ ਸੀ ਕਿ ਆਖਰਕਾਰ Rajvir Jawanda ਦਾ ਜਿਹੜਾ ਹੈ ਏਡਾ ਵੱਡਾ ਐਕਸੀਡੈਂਟ ਹੋਇਆ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਜਲਦੀ ਹਸਪੀਟਲ ਦੇ ਵਿੱਚ ਨਹੀਂ ਪਹੁੰਚਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਕਿਸੇ ਦੋਸਤ ਦਾ, ਪਰਿਵਾਰ ਦਾ ਵੀ ਕੋਈ ਬਿਆਨ ਨਿਕਲ ਕੇ ਸਾਹਮਣੇ ਕਿਉਂ ਨਹੀਂ ਆ ਰਿਹਾ। ਲੋਕ ਲਗਾਤਾਰ ਹੀ Rajvir Jawanda ਦੇ ਮਾਮਲੇ ਨੂੰ ਲੈ ਕੇ ਉਹਨਾਂ ਦੇ ਨਾਲ ਜੁੜੇ ਹੋਏ ਸੀਗੇ, ਜਿੱਥੇ ਐਡਵੋਕੇਟ ਨਵਕਿਰਨ ਨੇ ਵੀ ਇੱਕ ਵੱਡਾ ਐਲਾਨ ਕੀਤਾ ਕਿ ਜਿਹੜੇ ਨੇ ਪਸ਼ੂ, ਅਵਾਰਾ ਪਸ਼ੂ, ਜਿਨ੍ਹਾਂ ਦੇ ਕਰਕੇ ਇਹ ਹਾਦਸੇ ਜਿਹੜੇ ਨੇ ਆਮ ਹੀ ਨਜ਼ਰ ਆਉਂਦੇ ਨੇ, Rajvir Jawanda ਨਾਲ ਵੀ ਐਡਾ ਵੱਡਾ ਹਾਦਸਾ ਹੋਇਆ। ਜੇਕਰ ਸਰਕਾਰਾਂ ਇੰਨਾ ਇੰਨਾ ਪੈਸਾ ਇਕੱਠਾ ਕਰ ਰਹੀਆਂ ਨੇ ਤੇ ਆਖਰਕਾਰ ਉਹ ਪੈਸਾ ਕਿੱਥੇ ਜਾ ਰਿਹਾ ਹੈ? ਦੂਸਰੇ ਪਾਸੇ ਜਿੱਥੇ ਅੱਜ ਉਹਨਾਂ ਦੇ ਉਹ ਦੋਸਤ ਜਿਨ੍ਹਾਂ ਦੀ ਲੰਮੇ ਸਮੇਂ ਤੋਂ ਉਡੀਕ ਹੋ ਰਹੀ ਸੀ ਕਿ ਉਹ ਸਾਹਮਣੇ ਕਿਉਂ ਨਹੀਂ ਆ ਰਹੇ, ਉਹ ਸਾਹਮਣੇ ਆ ਕੇ ਕਿਉਂ ਨਹੀਂ ਬਿਆਨਬਾਜ਼ੀ ਕਰ ਰਹੇ, ਜਿਨ੍ਹਾਂ ਦੇ ਕੋਲ Rajvir Jawanda ਨੇ ਆਪਣਾ ਦਮ ਤੋੜਿਆ, ਜਿਸ ਤਰੀਕੇ ਦੇ ਨਾਲ ਐਡਾ ਵੱਡਾ ਐਕਸੀਡੈਂਟ ਹੋ ਗਿਆ ਤੇ ਅਚਾਨਕ ਦਈ ਉਹ ਲੋਕ ਕਿਉਂ ਨਹੀਂ ਕੈਮਰੇ ਦੇ ਸਾਹਮਣੇ ਆ ਰਹੇ। ਜੇਕਰ ਗੱਲ ਕਰੀਏ ਪਰਿਵਾਰ ਜਿਹੜਾ ਹਜੇ ਉਹਨਾਂ ਚੀਜ਼ਾਂ ਚੋਂ ਨਿਕਲ ਨਹੀਂ ਪਾਇਆ, ਜਿਨ੍ਹਾਂ ਨੇ ਆਪਣਾ ਇੱਕ ਹੀਰੇ ਵਰਗਾ ਪੁੱਤਰ ਗਵਾ ਦਿੱਤਾ, ਇੱਕ ਪਤਨੀ ਨੇ ਆਪਣਾ ਪਤੀ ਤੇ ਇੱਕ ਬੱਚਿਆਂ ਨੇ ਆਪਣਾ ਪਾਪਾ, ਯਾਨੀ ਕਿ ਹਰ ਚੀਜ਼ ਸਮੇਂ-ਸਮੇਂ ਦੇ ਨਾਲ ਬਦਲਦੀ ਜਾ ਰਹੀ ਹੈ, ਲੇਕਿਨ Rajvir Jawanda ਦਾ ਦੁੱਖ ਜਿਹੜਾ ਹੈ ਉਹਨਾਂ ਦੇ ਫੈਨਸ ਦੇ ਦਿਲਾਂ ਦੇ ਵਿੱਚੋਂ ਤੇ ਉਹਨਾਂ ਦੇ ਪਰਿਵਾਰ ਦੇ ਦਿਲਾਂ ਵਿੱਚੋਂ ਕਦੀ ਨਹੀਂ ਨਿਕਲ ਸਕਦਾ। Rajvir Jawanda ਇੱਕ ਸੱਭਿਆਚਾਰਕ ਗਾਇਕ, ਇੱਕ ਚੰਗੀ ਪਰਸਨੈਲਿਟੀ, ਕਿਸੇ ਕੰਟਰੋਵਰਸੀ ਦੇ ਵਿੱਚ ਨਾ ਪੈਣਾ, ਜਿਨ੍ਹਾਂ ਨੂੰ ਹਮੇਸ਼ਾ ਹੀ ਲੋਕ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਸੀ। ਲੇਕਿਨ ਇਸ ਟਾਈਮ Rajvir Jawanda ਦੇ ਪਰਿਵਾਰ ਵੱਲੋਂ ਵੱਡੇ ਜਿਹੜੇ ਨੇ ਸਵਾਲ ਤੇ ਉਹਨਾਂ ਦੇ ਦੋਸਤਾਂ ਵੱਲੋਂ ਜਿਹੜੇ ਨੇ ਉਹਨਾਂ ਸਵਾਲਾਂ ਦੇ ਜਵਾਬ ਮੰਗੇ ਜਾ ਰਹੇ ਨੇ। Rajvir Jawanda ਜਿਹੜੇ ਨੇ ਮਾਮਲੇ ਤੇ ਪਰਿਵਾਰ ਤੇ ਦੋਸਤਾਂ ਦਾ ਜਿਹੜਾ ਹੈ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ। ਪਸ਼ੂ ਨਾਲ ਮੋਟਰਸਾਈਕਲ ਦੀ ਟੱਕਰ ਨੂੰ ਦੱਸਿਆ ਕਿ ਹਾਦਸੇ ਦਾ ਕਾਰਨ। ਉਹਨਾਂ ਨੇ ਕਿਹਾ ਕਿ ਪਸ਼ੂ ਦੇ ਜਿਹੜੇ ਨੇ ਅਵਾਰਾ ਪਸ਼ੂ ਜਿਹੜੇ ਆਮ ਹੀ ਸੜਕਾਂ ਦੇ ਉੱਤੇ ਫਿਰਦੇ ਰਹਿੰਦੇ ਨੇ, ਉਹਨਾਂ ਦੇ ਟਕਰਾਣ ਕਰਕੇ ਮੌਤ ਹੋਈ ਹੈ Rajvir Jawanda ਦੀ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਪੰਜੋਰ ਦੇ ਹਸਪਤਾਲ ਦੇ ਮੁੱਢਲਾ ਇਲਾਜ ਨਾ ਕਰਨ ਦੇ ਇਲਜ਼ਾਮ। ਉਹਨਾਂ ਨੇ ਪੰਜੋਰ ਦੇ ਜਿਹੜੇ ਹਸਪੀਟਲ ਸਭ ਤੋਂ ਪਹਿਲਾਂ ਲੈ ਕੇ ਜਾਇਆ ਗਿਆ Rajvir Jawanda ਨੂੰ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਜਿਹੜਾ ਹੈ ਇਲਾਜ ਸਹੀ ਢੰਗ ਨਾਲ ਕੀਤਾ ਹੁੰਦਾ ਤੇ Rajvir Jawanda ਅੱਜ ਸਾਡੇ ਦੇ ਵਿੱਚ ਹੁੰਦੇ। ਰਾਜਵੀਰ ਨੂੰ ਪਹਿਲਾਂ ਪੰਜੋਰ ਤੇ ਪੰਚਕੂਲਾ ਹਸਪਤਾਲ ਲਿਜਾਇਆ ਗਿਆ, ਪੰਚਕੂਲਾ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਕਰਵਾਇਆ ਗਿਆ ਸੀ ਦਾਖਲ। ਉਹਨਾਂ ਨੇ ਕਿਹਾ ਕਿ ਜਿਹੜਾ ਹੈ ਪੰਜੋਰ ਦਾ ਹਸਪਤਾਲ, ਜਿੱਥੇ ਪੰਚਕੂਲਾ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਸੀ। ਹਾਲਾਂਕਿ ਵਾਰ-ਵਾਰ ਲੋਕਾਂ ਦੇ ਅੰਦਰ ਇਹੀ ਸਵਾਲ ਖੜੇ ਹੋ ਰਹੇ ਨੇ ਕਿ Rajvir Jawanda ਨੇ ਏਡੀ ਵੱਡੀ ਜੈਕਟ ਪਾਈ ਹੋਈ ਸੀ, ਹੈਮਲੇਟ ਲਗਾਇਆ ਹੋਇਆ ਸੀ, ਫਿਰ ਵੀ ਅੰਦਰੂਨੀ ਸੱਟਾਂ ਵੱਜੀਆਂ ਨੇ, ਤੇ ਆਖਰਕਾਰ ਇਹੋ ਜਿਹਾ ਕੀ ਹੋ ਗਿਆ ਕਿ Rajvir Jawanda ਨੂੰ ਇੰਨੀਆਂ ਡੂੰਘੀਆਂ ਸੱਟਾਂ ਲੱਗ ਗਈਆਂ? ਤੇ ਦੂਸਰੇ ਪਾਸੇ ਹੁਣ ਉਹਨਾਂ ਦਾ ਪਰਿਵਾਰ ਇਹ ਕਹਿ ਰਿਹਾ ਹੈ ਕਿ ਜਿਹੜੇ ਨੇ ਅਵਾਰਾ ਪਸ਼ੂ, ਉਹਨਾਂ ਕਰਕੇ ਉਹਨਾਂ ਦੀ ਜਿਹੜੀ ਹੈ ਟੱਕਰ ਹੋਈ ਹੈ, ਤੇ ਉਸ ਤੋਂ ਬਾਅਦ ਜਿੱਥੇ ਉਹਨਾਂ ਨੇ ਉੱਥੇ ਹੀ ਉਹਨਾਂ ਤੇ ਕਾਫੀ ਜਿਹੜੀ ਡੂੰਘੀ ਸੱਟ ਆਈ ਹੈ। ਲੇਕਿਨ ਜੇਕਰ ਪੰਜੋਰ ਦੇ ਹਸਪੀਟਲ ਵਿੱਚ ਮੁੱਢਲਾ ਇਲਾਜ ਕੀਤਾ ਜਾਂਦਾ, ਯਾਨੀ ਕਿ ਡੂੰਘਾਈ ਤੋਂ ਉਹਨਾਂ ਦੇ ਇਲਾਜ ਨੂੰ ਫੜਿਆ ਜਾਂਦਾ, ਤਾਂ ਉਹ ਸ਼ਾਇਦ ਅੱਜ ਸਾਡੇ ਵਿੱਚ ਹੁੰਦੇ। ਦੂਸਰੇ ਪਾਸੇ ਹੁਣ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਜਿਹੜੇ ਨੇ ਉਹਨਾਂ ਦੇ ਫੈਨਸ ਤੇ ਉਹਨਾਂ ਦੇ ਦੋਸਤ ਇਹ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਹੈ ਇਹਦਾ ਮਤਲਬ ਸਾਨੂੰ ਚਾਹੀਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਰਿਵਾਰ ਨੇ ਐਡਾ ਵੱਡੀ ਇੱਕ, ਜਿੱਥੇ ਪੰਜਾਬ ਨੇ ਏਡੀ ਵੱਡੀ ਹਸਤੀ ਗਵਾਈ ਹੈ, ਦੂਸਰੇ ਪਾਸੇ ਪਰਿਵਾਰ ਨੇ ਵੀ ਆਪਣਾ ਇੱਕ ਬੜਾ ਹੀ ਮੈਂਬਰ, ਜਿਹਦੇ ਸਿਰ ਤੇ ਆਪਣਾ ਘਰ ਸੀ, ਜਿਹੜਾ ਆਪਣੇ ਘਰ ਦੇ ਵਿੱਚ ਉਹ ਉਹਦੀ ਮਾਤਾ ਜੀ ਦਾ ਸਹਾਰਾ ਸੀ, ਉਹਦੀ ਪਤਨੀ ਦਾ ਸਹਾਰਾ ਸੀ, ਉਹਦੇ ਬੱਚਿਆਂ ਦਾ ਸਹਾਰਾ ਸੀ, ਉਹ ਚਲਾ ਗਿਆ। ਲੇਕਿਨ ਦੂਸਰੇ ਪਾਸੇ ਹੁਣ ਇਹਨਾਂ ਅਵਾਰਾ ਪਸ਼ੂਆਂ ਤੋਂ ਲੈ ਕੇ ਉਸ ਹਸਪੀਟਲ ਦੇ ਵਿੱਚ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਖਰਕਾਰ ਜਿਹੜੀ ਹੈ ਨਾ ਤਾਂ ਸਰਕਾਰਾਂ ਪਾ ਰਹੀਆਂ ਨੇ ਕੰਟਰੋਲ, ਤੇ ਦੂਸਰੇ ਪਾਸੇ ਹਸਪੀਟਲ ਦੇ ਵਿੱਚ ਜੇਕਰ ਇਲਾਜ ਸਹੀ ਢੰਗ ਦੇ ਨਾਲ ਹੁੰਦਾ ਤਾਂ ਅੱਜ ਸ਼ਾਇਦ ਇੰਨਾ ਵੱਡਾ ਕਾਰਾ ਨਹੀਂ ਹੋਣਾ ਸੀ। ਜੋ ਹੈ ਜੋ ਸਾਨੂੰ ਅੱਜ ਛੱਡ ਕੇ ਚਲੇ ਗਏ Rajvir Jawanda, ਉਹ ਇਸ ਦੁਨੀਆ ਦੇ ਵਿੱਚ ਹੁੰਦੇ। ਤਾਂ ਹੁਣ ਉਹਨਾਂ ਦਾ ਪਰਿਵਾਰ ਇਨਸਾਫ ਮੰਗ ਰਿਹਾ ਹੈ ਤੇ ਉਹ ਜਿਹੜੇ ਉਹਨਾਂ ਦੇ ਫੈਨਸ ਨੇ, ਉਹ ਵੀ ਲਗਾਤਾਰ ਇਹਦਾ ਜਸਟਿਸ ਯਾਨੀ ਕਿ ਨਿਆਂ ਮੰਗ ਰਹੇ ਨੇ। ਧੰਨਵਾਦ।